ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ gurbani sukhmanisahib ਦੇ ਵਿੱਚੋਂ ਚੱਲ ਰਹੀ ਹੈ ਜੀ। ਕੱਲ੍ਹ ਆਪਾਂ ਪੰਜਵੇਂ ਪਦ ਦੀ ਵਿਚਾਰ ਕੀਤੀ ਸੀ, ਜਿਹਦੇ ਵਿੱਚ ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਗੁਰੂ ਜੀ ਕਹਿੰਦੇ ਤੇਰੀਆਂ ਕਰਤੂਤਾਂ ਬੰਦਿਆ ਮਾੜੀਆਂ, ਉੱਤੋਂ ਲੋਕਾਂ ਨੂੰ ਕਹਿੰਦੇ ਤੂੰ ਚੰਗਾ ਬਣ ਕੇ ਦਿਖਾਵਾ ਕਰਕੇ ਵਿਖਾਉਣਾ ਗਾ, ਅੰਦਰਲੀਆਂ ਤੇਰੀਆਂ ਕਰਤੂਤਾਂ ਮਨਾ ਮਾੜੀਆਂ। ਲੁਕ ਲੁਕ ਕੇ ਜੀ ਵਿਕਾਰ ਚੰਦਰਾ ਮਨ ਕਮਾਉਂਦਾ ਰਹਿੰਦਾ ਜੀ। ਪਿਆਰੋ, ਸਾਰਿਆਂ ਦੇ ਮਨ ਦੀ ਹਕੀਕਤ ਹੈ ਇਹ। ਮਤ ਭੁਲੇਖੇ ਵਿੱਚ ਰਹਿ ਜੇ ਕੋਈ ਇਸਤਰੀ ਪੁਰਸ਼ ਤੋਂ ਬਚਿਆ ਹੋਊਗਾ। ਲੁਕ ਲੁਕ ਕੇ ਵਿਕਾਰ ਕਮਾਉਂਦਾ ਚੰਦਰਾ ਮਨ, ਲੁਕ ਲੁਕ ਕੇ, ਵੀ ਕਿਸੇ ਨੂੰ ਨਾ ਪਤਾ ਲੱਗੇ, ਘਰ ਵਾਲੀ ਨੂੰ ਨਾ ਪਤਾ ਲੱਗੇ, ਬੱਚਿਆਂ ਨੂੰ ਨਾ ਪਤਾ ਲੱਗੇ। ਲੁਕ ਲੁਕ ਕੇ ਗੁਰੂ ਜੀ ਕਹਿੰਦੇ ਵਿਕਾਰ ਕਮਾਉਂਦਾ ਮਨ ਇਹ। ਸੋ ਇਹ ਤੋਂ ਰੱਬ ਦੇ ਪਿਆਰੇ ਸੁਚੇਤ ਰਹਿੰਦੇ ਆ ਜੀ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਇਸੇ ਜਾਗ ਦੀ ਗੱਲ ਕਰਦੇ ਆ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ। ਜਦੋਂ ਜਾਗ ਆ ਜਾਂਦੀ ਹੈ ਨਾ, ਫਿਰ ਚੋਰ ਘਰ ਨਹੀਂ ਲੁੱਟ ਕੇ ਲਿਜਾ ਸਕਦੇ ਜੀ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਇਹ ਦੇਹੀ ਅੰਦਰ ਪੰਜ ਚੋਰ ਰਹਿੰਦੇ ਆ। ਗੁਰੂ ਜੀ ਕਹਿੰਦੇ ਅੰਮ੍ਰਿਤ ਲੁੱਟੈ, ਲੁੱਟਦੇ ਕੀ ਹੈ? ਅੰਮ੍ਰਿਤ ਲੁੱਟਦੇ ਆ ਤੇਰਾ, ਚੰਗੇ ਕੰਮਾਂ ਨੂੰ ਲੁੱਟਦੇ ਆ। ਜਿਹੜੇ ਕੋਈ ਚੰਗੇ ਤੇਰੇ ਵਿੱਚ ਗੁਣ ਆ ਨਾ, ਉਹਨਾਂ ਨੂੰ ਲੁੱਟਦੇ ਆ। ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੁੱਝੈ, ਮਨਮੁਖ ਨੂੰ ਬੁੱਝਦਾ ਨਹੀਂ ਸਾਰਾ ਵੀ ਮੇਰਾ ਤਾਂ ਗਿਆ ਕੀਤਾ ਕਰਾਇਆ ਸਾਰਾ ਕੁਛ ਹੀ, ਸਾਰਾ ਕੁਛ ਹੀ ਖਤਮ ਹੋ ਗਿਆ ਇੱਕ ਛਿਣ ਦੇ ਵਿੱਚ। ਸੋ ਆਓ ਜੀ, ਪਹਿਲਾਂ ਜਾਪ ਕਰ ਲਈਏ ਆਪਾਂ ਛੇਵੇਂ ਪਦ ਦਾ। ਸੁਣ ਅੰਧਾ ਕੈਸੇ ਮਾਰਗ ਪਾਵੈ, ਕਰ ਗੈ ਲੇਹੋ ਓੜ ਨਿਭਾਵੈ। ਕਹਾਂ ਬੁਝਾਰਤ ਬੁਝੈ ਡੋਰਾ, ਨਿਸਕਈਐ ਤੋ ਸਮਝੈ ਪੂਰਾ। ਕਹਾਂ ਬਿਸ਼ਨ ਪਦ ਗਾਵੈ ਗੁੰਗ, ਜਤਨ ਕਰੈ ਤਉ ਭੀ ਸੁਰ ਭੰਗ। ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਊਹਾ ਉਸ ਗਵਨ। ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ। ਇਹ ਹੈ ਜੀ ਛੇਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਸੁਣ ਅੰਧਾ ਕੈਸੇ ਮਾਰਗ ਪਾਵੈ। ਕਹਿੰਦੇ ਵੀ ਅੰਨ੍ਹਾ ਮਨੁੱਖ ਹੈ, ਤੇ ਗੁਰੂ ਜੀ ਕਹਿੰਦੇ ਫਿਰ ਭਾਈ ਹੁਣ ਉਹ ਮਾਰਗ ਉੱਤੇ ਸੁਣ ਕੇ ਕਿਵੇਂ ਚੱਲੇ? ਸੁਣ ਅੰਧਾ ਕੈਸੇ ਮਾਰਗ ਪਾਵੈ। ਰਸਤਾ ਨਹੀਂ ਨਾ ਉਹਨੂੰ ਪ੍ਰਾਪਤ ਜਿੰਨਾ ਚਿਰ ਅੱਖਾਂ ਹੈ ਨਹੀਂ ਕੋਲੇ। ਅੱਖਾਂ ਪ੍ਰਾਪਤ ਹੋ ਗਈਆਂ, ਰਸਤਾ ਦਿਸਣ ਲੱਗ ਗਿਆ। ਕਹਿਣ ਦਾ ਅਰਥ, ਅੱਖਾਂ ਦਾ ਅਰਥ ਜੀ ਗਿਆਨ। ਗਿਆਨ ਪ੍ਰਾਪਤ ਹੋ ਗਿਆ। ਜਿਹੜੀ ਸ਼ਰਧਾ ਹੁੰਦੀ ਨਾ ਪਿਆਰੋ, ਭਾਵਨਾ, ਇਹਨੂੰ ਮਹਾਂਪੁਰਸ਼ਾਂ ਨੇ ਪੈਰ ਆਖਿਆ ਜੀ, ਪੈਰ ਤੁਰਨਾ। ਤੇ ਜਿਹੜਾ ਗਿਆਨ ਹੁੰਦਾ ਇਹ ਅੱਖਾਂ ਹੈ ਪਿਆਰਿਓ, ਗਿਆਨ ਅੱਖਾਂ ਤੇ ਜਿਹੜੀ ਸ਼ਰਧਾ ਭਾਵਨਾ ਉਹ ਪੈਰ ਹੈ। ਜੇ ਤਾਂ ਕੱਲੀ ਭਾਵਨਾ ਰਹਿ ਜੇ, ਪਿਆਰ ਜਿਹੜੇ ਅੰਦਰ ਸ਼ਰਧਾ ਰਹਿ ਜੇ, ਤਾਂ ਵੀ ਭਟਕਦਾ ਰਹਿੰਦਾ ਜੀ ਮਨੁੱਖ, ਕਿਉਂਕਿ ਅੱਖਾਂ ਹੈ ਨਹੀਂ ਗਿਆਨ ਨਾਲ। ਜੇ ਕੱਲਾ ਗਿਆਨ ਰਹਿ ਜੇ ਬੰਦੇ ਦੇ ਕੋਲੇ, ਸ਼ਰਧਾ ਭਾਵਨਾ ਨਾ ਹੋਵੇ ਗੁਰੂ ਉੱਤੇ, ਬਚਨਾਂ ਉੱਤੇ, ਫਿਰ ਤਾਂ ਮਨੁੱਖ ਬਸ ਗਲ ਹੀ ਜਾਂਦਾ। ਗੁਰੂ ਜੀ ਕਹਿੰਦੇ ਗਲ ਜਾਂਦਾ ਹੈ ਮਨੁੱਖ, ਅੰਦਰੋਂ ਗਲ ਜਾਂਦਾ ਹੈ ਜੀ। ਤਾਂਹੀਓਂ ਵੱਡੇ ਵੱਡੇ ਗਿਆਨੀ, ਵੱਡੇ ਵੱਡੇ ਗ੍ਰੰਥੀ ਸਿੰਘ, ਵੱਡੇ ਵੱਡੇ ਜਿਹੜੇ ਕੀਰਤਨ ਕਰਨ ਵਾਲੇ, ਕਥਾ ਕਰਨ ਵਾਲੇ ਗਲ ਗਏ, ਕਹਿੰਦੇ ਸਾਨੂੰ ਕੁਛ ਮਿਲੇ ਨਹੀਂਗਾ, ਛੱਡ ਗਏ ਜੀ। ਪਿਆਰ ਹੈ ਨਹੀਂ ਨਾ ਅੰਦਰ, ਗਲ ਜਾਂਦਾ ਜੀ ਮਨੁੱਖ ਕਈ ਵਾਰ। ਜੇਤਾ ਪੜ੍ਹਿਆ ਤੇਤਾ ਕੜ੍ਹਿਆ, ਬਹੁ ਤੀਰਥ ਭਵਿਆ ਤੇਤੋ ਲਵਿਆ। ਦੇਹੀ ਦੁਖ ਦੀਆ ਸੋਵੇ ਜੀਆ, ਆਪਣਾ ਕੀਆ। ਗੁਰੂ ਜੀ ਕਹਿੰਦੇ ਬੜਾ ਵਿਸਥਾਰ ਕੀਤਾ ਗੁਰੂ ਸਾਹਿਬ ਜੀ ਨੇ। ਕਹਿੰਦੇ ਵੀ ਜਿੰਨਾ ਕੋਈ ਪੜ੍ਹ ਜਾਂਦਾ ਨਾ, ਪੜ੍ਹ ਕੇ ਕੜ੍ਹ ਜਾਂਦਾ ਹੈ। ਕਾੜ੍ਹਨੀ ਹੁੰਦੀ ਸੀ ਅੱਗੇ, ਹੁਣ ਤਾਂ ਵੈਸੇ ਹੁਣ ਦੇ ਬੱਚਿਆਂ ਨੂੰ ਤਾਂ ਨਹੀਂ ਪਤਾ ਜੀ। ਹੁਣ ਪਿੱਛੇ ਬਸ ਸਮਾਂ ਜਿਹੜਾ ਲੰਘ ਕੇ ਗਿਆ, ਸਾਡੀਆਂ ਮਾਵਾਂ ਭੈਣਾਂ ਜੋ ਆਪਾਂ ਕਹਿ ਦਿੰਦੇ ਹਾਂ ਜਿਹਦੇ ਵਿੱਚ ਦੁੱਧ ਗਰਮ ਕਰਦੇ ਸੀ ਨਾ, ਤੌੜੀ ਸੀ, ਤੌੜੀ ਵਾਲਾ ਦੁੱਧ ਕਹਿੰਦੇ ਸੀ, ਤੌੜੀ ਵਾਲਾ ਕਾੜ੍ਹਨੀ ਵੀ ਕਹਿੰਦੇ ਸੀ ਉਹਨੂੰ, ਐਂ ਕੜ ਜਾਂਦਾ ਸੀ ਜਮਾਂ। ਜੇਤਾ ਪੜ੍ਹਿਆ ਤੇਤਾ ਕੜ੍ਹਿਆ, ਕਿਉਂਕਿ ਡਾਕਟਰੀ ਲਾਈਨ ਇਹ ਕਹਿੰਦੀ ਵੀ ਜਿਹੜਾ ਦੁੱਧ ਬਾਹਲਾ ਕੜ ਜਾਂਦਾ ਨਾ, ਉਹਦੇ ਵਿੱਚ ਕੁਛ ਨਹੀਂ ਰਹਿੰਦਾ ਜੀ, ਡੱਕਾ ਵੀ ਜਮਾਂ। ਤਾਂਹੀਓ ਉਹਦੀ ਤਸੀਰ ਦੁੱਧ ਦੀ ਠੰਡੀ ਹੋ ਜਾਂਦੀ ਸੀ ਜੀ ਪਿਆਰਿਓ। ਵੀ ਜਦੋਂ ਤੌੜੀ ਵਾਲਾ ਦੁੱਧ ਪੀਂਦੇ ਸੀ ਨਾ, ਉਹਦਾ ਸਰੀਰ ਨੂੰ ਕੋਈ ਸਾਈਡ ਇਫੈਕਟ ਬਿਲਕੁਲ ਵੀ ਨਹੀਂ ਪੈਂਦਾ ਸੀਗਾ। ਉਹਦੇ ਵਿੱਚੋਂ ਜੋ ਚਰਬੀ ਹੁੰਦੀ ਸੀ ਨਾ, ਉਹ ਬਾਹਰ ਹੋ ਜਾਂਦੀ ਸੀ। ਇੰਨੀ ਮੋਟੀ ਪਰਤ ਬੱਝ ਜਾਂਦੀ ਸੀ ਉੱਤੇ ਮਲਾਈ ਦੀ, ਉੱਤੇ ਆ ਜਾਂਦਾ ਸੀ ਘਿਓ ਤੇ ਮੱਖਣ ਮਾਵਾਂ ਭੈਣਾਂ ਕੱਢ ਲੈਂਦੀਆਂ ਸੀ ਜੀ। ਹੁਣ ਦੁੱਧ ਕੌਣ ਗਰਮ ਕਰਦਾ ਇੰਨਾ? ਪਾਥੀਆਂ ਦੀ ਅੱਗ ਦੇ ਉੱਤੇ ਮੱਠਾ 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 ਤੜਕੇ ਦਾ ਧਰਿਆ, ਮੰਨ ਲਓ 9-10 ਵਜੇ ਦਾ, 5 ਵਜੇ ਲਾਹੁੰਦੇ ਹੁੰਦੇ ਸੀ ਆਥਣੇ, 4-5 ਵਜੇ। ਇਹ ਕਾੜ੍ਹਨੀ ਵਾਲਾ ਦੁੱਧ। ਜਿਹੜਾ ਲਾਲ ਦੁੱਧ ਹੁੰਦਾ ਨਾ, ਉਹਦੇ ਵਿੱਚ ਗੁਰੂ ਜੀ ਕਹਿੰਦੇ ਤੱਤ ਨਹੀਂ ਰਹਿੰਦਾ। ਬਹੁਤ ਡੂੰਘੀ ਗੱਲ ਆ ਪਿਆਰਿਓ। ਇਹ ਤਾਂ ਸਾਇੰਸ ਨੇ ਤਾਂ ਹੁਣ ਗੱਲਾਂ ਸਿੱਧ ਕੀਤੀਆਂ, ਤੇ ਗੁਰੂ ਨਾਨਕ ਪਾਤਸ਼ਾਹ ਦਾ ਬਚਨ ਹੈ ਜੀ ਇਹ, ਆਸਾ ਦੀ ਵਾਰ ਦੇ ਵਿੱਚ ਆਉਂਦਾ, ਜੇਤਾ ਪੜ੍ਹਿਆ ਤੇਤਾ ਕੜ੍ਹਿਆ। ਕਹਿੰਦੇ ਜਿੰਨਾ ਕੋਈ ਬਾਹਲਾ ਪੜ੍ਹ ਜਾਂਦਾ ਹੈ, ਜਾਤ ਕੇ ਪੜ੍ਹ ਕੇ ਕੜ੍ਹ ਹੀ ਜਾਂਦਾ ਮਨੁੱਖ, ਵੀ ਉਹਦੇ ਕੋਲੇ ਕੁਛ ਨਹੀਂ ਰਹਿ ਜਾਂਦਾ ਸਿਵਾਏ ਸੱਖਣੇ ਗਿਆਨ ਤੋਂ ਬਿਨਾਂ। ਹਰੇਕ ਗੱਲ ਦੇ ਉੱਤੇ ਤਰਕ ਹੀ ਕਰੀ ਜਾਊਗਾ, ਤਰਕ ਹੀ ਕਰੀ ਜਾਊਗਾ, ਤਰਕ ਹੀ ਕਰੀ ਜਾਊਗਾ। ਬਸ ਉਹਦੇ ਕੋਲੇ ਸ਼ਰਧਾ ਰੂਪੀ ਜਿਹੜੇ ਭਾਵਨਾ ਰੂਪੀ ਪੈਰ ਆ ਨਾ ਤੁਰਨ ਵਾਲੇ ਹੁੰਦੇ ਨਹੀਂ। ਗੁਰੂ ਜੀ ਕਹਿੰਦੇ ਭਾਵਨਾ ਮੁੱਕ ਜਾਂਦੀ ਹੈ ਮਨੁੱਖ ਦੇ ਅੰਦਰੋਂ, ਸੱਖਣਾ ਹੋ ਜਾਂਦਾ ਭਾਵਨਾ ਤੋਂ, ਪਿਆਰ ਤੋਂ ਬਿਨਾਂ। ਤੇ ਜੇ ਪੈਰ ਨਾ ਹੋਣਗੇ ਪਿਆਰੋ, ਕਿਸੇ ਮੰਜ਼ਿਲ ਦੇ ਉੱਤੇ ਨਹੀਂ ਪਹੁੰਚਿਆ ਜਾਣਾ। ਤਾਂਹੀਓਂ ਵੱਡੇ ਵੱਡੇ ਗਿਆਨੀ ਖੜ੍ਹ ਗਏ, ਵੱਡੇ ਵੱਡੇ ਗਿਆਨੀ ਖੜ੍ਹ ਗਏ। ਦੱਸਦੇ ਆ ਜੀ ਨਾਲ ਦੇ ਜਿਹੜੇ ਕੋਈ ਸੰਗੀ ਸਾਥੀ ਉੱਚੇ ਅਹੁਦਿਆਂ ਤੇ ਬੈਠੇ ਆ, ਕਹਿੰਦੇ ਬਸ ਗੁਰੂ ਘਰ ਦੇ ਕੀਰਤਨੀਏ ਵੀ ਕਹਿੰਦੇ ਯਾਰ ਅਸੀਂ ਤਾਂ ਟਰੱਕ ਹੀ ਚਲਾ ਲਈਏ ਯਾਰ। ਲੈ, ਗੁਰੂ ਘਰ ਦੇ ਕੀਰਤਨੀਏ ਇਹ ਗੱਲ ਕਰੇ, ਕਹਿੰਦੇ ਟਰੱਕ ਹੀ ਚਲਾ ਲਈਏ, ਕਹਿੰਦੇ ਸੁੱਕ ਗਏ ਅੰਦਰੋਂ ਪਿਆਰਿਓ, ਰਸ ਨਹੀਂ ਨਾ ਆ ਰਿਹਾ। ਖੜ੍ਹ ਗਈ ਜਿਹੜੀ ਚੀਜ਼ ਉਹ ਗਲ ਜਾਂਦੀ ਬਸ, ਜਿਹੜੀ ਖੜ੍ਹ ਜਾਂਦੀ ਹੈ ਨਾ ਚੀਜ਼, ਪਾਣੀ ਖੜ੍ਹ ਗਿਆ ਗਲ ਜਾਂਦਾ, ਉਹਦੇ ਵਿੱਚ ਕਿਰਮ ਚੱਲ ਜਾਂਦੇ ਪਿਆਰਿਓ। ਬਸ ਜਿਹੜੇ ਮਨੁੱਖ ਦਾ ਗਿਆਨ ਸਿਵਾਏ ਕੱਲਾ ਗਿਆਨ ਰਹਿ ਗਿਆ, ਭਾਵਨਾ ਸ਼ਰਧਾ ਹੈ ਨਹੀਂ ਗੀ, ਬਸ ਉਹ ਵੀ ਖੜ੍ਹ ਜਾਂਦਾ ਮਨੁੱਖ, ਗਲ ਜਾਂਦਾ ਹੈ ਜੀ। ਤੇ ਜੇ ਸ਼ਰਧਾ ਹੈਗੀ, ਭਾਵਨਾ ਹੈਗੀ ਗੁਰੂ ਦੇ ਪ੍ਰਤੀ, ਫਿਰ ਉਹ ਤੁਰਿਆ ਜਾਂਦਾ ਗਾ। ਗਿਆਨ ਅੱਖਾਂ ਗਾ ਤੇ ਗਿਆਨ ਦੀਆਂ ਅੱਖਾਂ ਨਾਲ ਅੱਗੇ ਨੂੰ ਤੁਰਨਾ ਹੈ। ਤੇ ਗਿਆਨ ਦੇ ਨਾਲ ਮਨੁੱਖ ਨੂੰ ਰਸਤਾ ਦਿਸ ਗਿਆ ਨਾ ਵੀ ਸਾਹਮਣੇ ਰਸਤਾ ਗਾ, ਤੇ ਜਿਹੜੀਆਂ ਪੈਰ ਦੇ ਸ਼ਰਧਾ ਦੇ ਨਾਲ ਅੱਗੇ ਤੁਰਨਾ ਗਾ। ਗੁਰੂ ਕਹਿੰਦਾ ਭਾਈ ਐਂ ਚੱਲ, ਗੁਰੂ ਕਹਿੰਦਾ ਐਂ ਚੱਲ, ਚੱਲੀ ਗਿਆ ਜੀ ਫਿਰ। ਤੇ ਜੇ ਕਹਤਾ ਨਾ ਉਹ ਐ ਨਹੀਂ ਹੋਣਾ ਗੁਰੂ ਜੀ, ਆਹ ਨਹੀਂ ਹੋਣਾ, ਫਿਰ ਤਰਕ ਹੋ ਜਾਂਦੀ ਗੁਰੂ ਦੇ ਬਚਨਾਂ ਉੱਤੇ ਨਾ ਜੀ। ਸੋ ਗੁਰੂ ਜੀ ਕਹਿੰਦੇ ਸੁਣ ਅੰਧਾ ਕੈਸੇ ਮਾਰਗ ਪਾਵੈ। ਕਹਿੰਦੇ ਵੀ ਜਿਹੜਾ ਮਨੁੱਖ ਅੰਨ੍ਹਾ ਗਾ ਉਹ ਰਸਤਾ ਕਿਵੇਂ ਭਾਈ ਪ੍ਰਾਪਤ ਕਰ ਸਕਦਾ ਗਾ? ਨਹੀਂ ਕਰ ਸਕਦਾ। ਕਰ ਗਏ ਲੇਹੋ ਓੜ ਨਿਭਾਵੈ। ਜੇ ਕੋਈ ਉਹਦਾ ਹੱਥ ਫੜੇ, ਅੰਨ੍ਹਾ ਮਨੁੱਖ ਹੈ, ਉਹਦਾ ਕੋਈ ਹੱਥ ਫੜੇ ਤਾਂ ਹੀ ਤਾਂ ਗੁਰੂ ਜੀ ਕਹਿੰਦੇ ਭਾਈ ਅੱਗੇ ਪੁੱਜੂਗਾ ਵਿਚਾਰਾ, ਉਹ ਉਹਦਾ ਹੱਥ ਫੜ ਲੇ। ਕਰ ਗਏ ਲੇਹੋ ਓੜ ਨਿਭਾਵੈ, ਉਹਦਾ ਹੱਥ ਫੜ ਲਿਆ ਗੁਰੂ ਜੀ ਕਹਿੰਦੇ ਤੇ ਉਹਨੂੰ ਅੱਗੇ ਰਸਤੇ ਤੇ ਮੰਜ਼ਿਲ ਤੇ ਪਹੁੰਚਾਤਾ ਜੀ। ਐਵੇਂ ਜਿਵੇਂ ਪਿਆਰਿਓ ਜਦੋਂ ਰੱਬ ਦੇ ਪਿਆਰੇ ਆ ਨਾ, ਉਹ ਆਪਣੇ ਗੁਰੂ ਦਾ ਹੱਥ ਫੜ ਕੇ ਚੱਲਦੇ ਐ ਸਦਾ ਹੀ। ਸੱਚੇ ਪਾਤਸ਼ਾਹ ਤੇਰੇ ਗਿਆਨ ਦੇ ਵਿੱਚ ਮੇਰੀ ਸੁਰਤ ਤੁਰੀ ਜਾਵੇ ਮਹਾਰਾਜ, ਤੇਰਾ ਹੱਥ ਫੜਿਆ ਹੋਵੇ ਤਾਂ ਅਸੀਂ ਆਹ ਸੰਸਾਰ ਸਮੁੰਦਰ ਦੇ ਵਿੱਚ ਨਹੀਂ ਡੁੱਬਦੇ ਮਹਾਰਾਜ। ਤੇ ਨਹੀਂ ਡੁੱਬ ਗਏ ਪਿਆਰੇ, ਵੱਡੇ ਵੱਡੇ ਕਹਾਉਣ ਵਾਲੇ ਆਪਣੇ ਆਪ ਨੂੰ ਡੁੱਬ ਗਏ। ਕਹਾਂ ਬੁਝਾਰਤ ਬੁਝੈ ਡੋਰਾ। ਕਹਿੰਦੇ ਵੀ ਨਿਰੇ ਬੋਲਾਂ ਦੇ ਨਾਲ ਬੁਝਾਰਤਾਂ ਪਾਈ ਚੱਲੀਏ ਤੇ ਕਿਵੇਂ ਬੁੱਝ ਸਕਦਾ ਗਾ ਰਸਤਾ? ਵੀ ਬੁਝਾਰਤਾਂ ਪਾਈ ਚੱਲੋ ਜੀ, ਬੁਝਾਰਤਾਂ। ਅੱਜ ਜਿਵੇਂ ਆਪਾਂ ਹੁਣ ਗੁਰੂ ਦੇ ਗਿਆਨ ਦੀਆਂ ਗੱਲਾਂ ਕਰਦੇ ਆ ਨਾ ਪਿਆਰਿਓ, ਇਹ ਗੁਰੂ ਦਾ ਗਿਆਨ ਹੈਗਾ, ਇਹ ਬੁਝਾਰਤਾਂ ਹੀ ਆਗਾ ਪਰਮਾਤਮਾ ਦੇ ਨਾਮ ਦੀਆਂ, ਉਹਦੀ ਮਹਿਮਾ ਦੀਆਂ, ਉਹਦੇ ਗੁਣਾਂ ਦੀਆਂ ਬੁਝਾਰਤਾਂ ਹੈ। ਤੇ ਗੁਰੂ ਜੀ ਕਹਿੰਦੇ ਕੱਲੀਆਂ ਬੁਝਾਰਤਾਂ ਹੀ ਪਾਈ ਚੱਲੇ ਭਾਈ, ਬੁਝਾਰਤਾਂ ਪਾਈ ਚੱਲੋ। ਨਿਸ ਕਹੀਐ ਤੋ ਸਮਝੈ ਭੋਰਾ। ਨਾ ਰਾਤ ਕਹੀਏ ਤਾਂ ਉਹ ਦਿਨ ਸਮਝਦਾ, ਜੇ ਦਿਨ ਕਹੀਏ ਤਾਂ ਰਾਤ ਸਮਝਦਾ ਉਹ। ਗੁਰੂ ਜੀ ਕਹਿੰਦੇ ਫੇਰ ਨਹੀਂ ਕਹਿੰਦੇ ਵੀ ਕੱਲੀਆਂ ਬੁਝਾਰਤਾਂ ਦੇ ਨਾਲ, ਰੱਬੀ ਗਿਆਨ ਦੀਆਂ ਬੁਝਾਰਤਾਂ ਵੀ ਕੱਲਾ ਕਹਿਣ ਮਾਤਰ ਹੀ ਹੋਵੇ ਗੁਰੂ ਦਾ ਗਿਆਨ ਜੀ, ਬਸ ਕਹਿਣ ਮਾਤਰ ਹੀ ਹੈ, ਕਰਨੀ ਜੀਵਨ ਦੇ ਵਿੱਚ ਹੈ ਨਹੀਂ ਗੀ। ਪਰ ਗੁਰੂ ਜੀ ਕਹਿੰਦੇ ਅੱਗੇ ਕਰਨੀ ਕੀਰਤ ਵਾਚੀਐ, ਇਹ ਮਾਰਗ ਕਰਨੀ ਦਾ ਪਿਆਰਿਓ। ਜਿਹੜੇ ਲੋਕ ਇਸ ਮਾਰਗ ਉੱਤੇ ਤੁਰਦੇ ਆ ਨਾ, ਉਹਨਾਂ ਨੂੰ ਹੀ ਮੰਜ਼ਿਲ ਪ੍ਰਾਪਤ ਹੁੰਦੀ ਹੈ। ਕੱਲੀਆਂ ਕੋਰੀਆਂ ਗੱਲਾਂ ਕਰਨ ਦੇ ਨਾਲ ਹੀ ਗੁਰੂ ਜੀ ਕਹਿੰਦੇ ਗੱਲੀਂ ਕਿਨੇ ਨਾ ਪਾਇਆ, ਗੱਲਾਂ ਨਾਲ ਥੋੜ੍ਹੇ ਰੱਬ ਕਿਸੇ ਪਾਇਆਗਾ। ਮੇਰੇ ਵਰਗਾ ਮਾਇਕ ਉੱਤੇ ਗੱਲਾਂ ਮਾਰੀ ਜਾਂਦਾਗਾ, ਨਾ ਕੋਈ ਗੁਰੂ ਦੀ ਬਾਣੀ ਨੂੰ ਕਮਾਉਣਾ ਹੈ, ਨਾ ਕੋਈ ਭਜਨ ਬੰਦਗੀ, ਨਾ ਕੋਈ ਸਿਮਰਨ ਸੱਚੇ ਪਾਤਸ਼ਾਹ ਦਾ, ਕੋਈ ਗੱਲਾਂ ਗੱਲਾਂ ਨਾਲ ਵੀ ਕੁਛ ਨਹੀਂ ਮਿਲਣਾ ਜੀ। ਫਿਰ ਤਾਂ ਕਬੀਰ ਸਾਹਿਬ ਜੀ ਤਾਂ ਆਪਾਂ ਕੱਲ੍ਹ ਸ਼ਬਦ ਪੜ੍ਹਿਆ ਸੀਗਾ, ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਫਿਰ ਤੇਰਾ ਖੇਤ ਆਪ ਦਾ ਉੱਜੜ ਗਿਆ। ਗੁਰੂ ਜੀ ਕਹਿੰਦੇ ਲੋਕਾਂ ਦੇ ਖੇਤ ਦੀ ਭਾਈ ਰਾਖੀ ਕਰਦਾ ਫਿਰ ਕੀ ਮਿਲਣਾ ਤੈਨੂੰ, ਆਪਦਾ ਖੇਤ ਤਾਂ ਉੱਜੜ ਗਿਆ ਤੇਰਾ। ਲੋਕਾਂ ਨੂੰ ਕਹਿੰਦਾ ਫਿਰ ਵੀ ਲੋਕੋ ਵਾੜ ਕਰ ਲੋ, ਵਾੜ ਕਰ ਲੋ, ਆਪਦਾ ਖੇਤ ਉੱਜੜ ਗਿਆ ਤੇਰਾ, ਆਪਦਾ ਜੀਵਨ ਤੇਰਾ ਅੰਦਰੋਂ ਉੱਜੜ ਗਿਆ, ਤੇ ਫਿਰ ਲੋਕਾਂ ਦੇ ਜੀਵਨ ਦੀ ਰਖਵਾਲੀ ਕਰਕੇ ਕੀ ਕਰੇਗਾ ਮਨਾ ਤੂੰ। ਸੋ ਗੁਰੂ ਜੀ ਕਹਿੰਦੇ ਕਹਾਂ ਬਿਸਨ ਪਦ ਗਾਵੈ ਗੁੰਗ।
ਕਹਿੰਦੇ ਵੀ ਗੂੰਗਾ ਬਿਸ਼ਨ ਪਦ ਦੇ ਪਦੇ ਗਾਵੇ, ਕਿਸ ਤਰ੍ਹਾਂ ਗਾ ਸਕਦਾ ਗੂੰਗਾ ਵਿਚਾਰਾ? ਕਿਉਂ? ਯਤਨ ਕਰੈ ਤੋ ਭੀ ਸੁਰ, ਕਹਿੰਦੇ ਕੋਸ਼ਿਸ਼ ਵੀ ਕਰੇ ਤਾਂ ਉਹ ਤੋਂ ਸੁਰ ਹੀ ਨਹੀਂ ਲੱਗਣੀ ਜੀ, ਕਿਉਂਕਿ ਗਲਾ ਹੀ ਨਹੀਂ ਗਾ, ਗੂੰਗਾ ਗਾ, ਜ਼ਬਾਨ ਨਹੀਂ ਕੰਮ ਕਰਦੀ ਪਿਆਰਿਓ। ਕਿਉਂਕਿ ਜਿਹੜਾ ਮਨੁੱਖ ਗੂੰਗਾ ਹੁੰਦਾ ਹੈ ਤੇ ਪਿਆਰਿਓ ਉਹ ਬੋਲਾ ਵੀ ਹੁੰਦਾ ਗਾ। ਇਹ ਡਾਕਟਰੀ ਲਾਈਨ ਵੀ ਕਹਿੰਦੀ ਹੈ ਵੀ ਜ਼ਿਆਦਾ ਤੌਰ ਤੇ ਹੋ ਸਕਦਾ ਵੀ ਕਿਸੇ ਦੇ ਕੋਈ ਜਿਹੜੇ ਦਿਮਾਗ ਦੇ ਆਪਣੇ ਪੁਆਇੰਟ ਆ ਨਾ ਜੀ, 17 ਪੁਆਇੰਟ ਆ ਦਿਮਾਗ ਦੇ, ਡਾਕਟਰ ਕਹਿੰਦੇ ਵੀ ਸਾਡੇ ਸਿਰ ਦੇ ਵਿੱਚ 17 ਪੁਆਇੰਟ ਹੈ, ਸੁਣਨ ਵਾਲਾ, ਬੋਲਣ ਵਾਲਾ, ਮਹਿਸੂਸ ਕਰਨ ਵਾਲਾ, ਵੇਖਣ ਵਾਲਾ, ਬਹੁਤ ਤਰ੍ਹਾਂ ਦੇ ਪੁਆਇੰਟ ਹੈ ਜੀ। ਸੋਚਣ ਸ਼ਕਤੀ ਹੈ ਸਾਡੀ ਜਿਹੜੀ। ਕਹਿੰਦੇ ਵੀ ਇਹ ਜਿਹੜੇ ਪੁਆਇੰਟ ਦੇ ਵਿੱਚ ਜੇ ਕਿਤੇ ਸੱਟ ਲੱਗ ਜੇ ਦਿਮਾਗ ਦੇ ਉੱਤੇ, ਕਿਸੇ ਵੀ ਪੁਆਇੰਟ ਦੇ ਉੱਤੇ ਸੱਟ ਲੱਗ ਜੇ, ਮੰਨ ਲਓ ਕੋਈ ਐਕਸੀਡੈਂਟ ਦੇ ਕਾਰਨ ਜਾਂ ਕਿਸੇ ਨੇ ਕੋਈ ਸਿਰ 'ਚ ਡੰਡਾ ਮਾਰਿਆ, ਜੇ ਕਿਤੇ ਕਹਿੰਦੇ ਪੁਆਇੰਟ ਦੇ ਉੱਤੇ ਵੱਜ ਜੇ ਸੱਟ, ਤਾਂ ਮਨੁੱਖ ਦੀ ਕਈ ਵਾਰ ਸੁਣਨ ਸ਼ਕਤੀ ਚਲੀ ਜਾਂਦੀ ਹੈ, ਕਈ ਵਾਰੀ ਮਨੁੱਖ ਦਾ ਦੇਖਣਾ ਬੰਦ ਹੋ ਜਾਂਦਾ ਹੈ, ਕਈ ਵਾਰੀ ਬੋਲਣਾ ਬੰਦ ਹੋ ਜਾਂਦਾ ਹੈ, ਪਰ ਕਈ ਵਾਰੀ ਜਮਾਂਦਰੂ ਹੀ ਇਹ ਪੁਆਇੰਟ ਬੰਦ ਹੁੰਦੇ ਹੈ। ਜਿਹੜੇ ਮਨੁੱਖ ਨੂੰ ਸੁਣਦਾ ਨਹੀਂ, ਉਹ ਪਿਆਰੋ ਬੋਲ ਵੀ ਨਹੀਂ ਸਕਦਾ। ਇਹ ਡਾਕਟਰੀ ਲਾਈਨ ਕਹਿੰਦੀ ਹੈ, ਜਿਹੜਾ ਮਨੁੱਖ ਸੁਣ ਨਹੀਂ ਨਾ ਸਕਦਾ, ਉਹ ਬੋਲਦਾ ਵੀ ਨਹੀਂ ਗਾ। ਤਾਂਹੀਓਂ ਬੱਚੇ ਦੇ ਕੋਲੇ ਨਾ ਤੁਸੀਂ ਜਦੋਂ ਬੱਚੇ ਦਾ ਜਨਮ ਹੁੰਦਾ ਗਾ, ਉਦੋਂ ਡਾਕਟਰ ਤਾੜੀ ਪਾਉਂਦੇ ਹੈਗੇ। ਡਾਕਟਰ ਨਾ ਕੋਲੇ ਖੜਕਾ ਕਰਦੇ, ਤਾੜੀ ਮਾਰਦੇ ਵੀ ਬੱਚਾ ਅੱਖਾਂ ਐ ਕਰੇ ਝਮਕਾਵੇ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਸਹੀ ਹੈ ਬੱਚੇ ਦਾ ਸੁਣਨ ਸ਼ਕਤੀ ਸਹੀ ਹੈ। ਅੱਖ ਝਮਕਾਉਂਦਾ ਜਦੋਂ ਬੱਚਾ, ਤਾੜੀ ਤੋਂ ਡਰਦਾ ਨਾ ਬੱਚਾ, ਐਂ ਤਾੜੀ ਪੋਲੀ ਤਾੜੀ ਪਾਉਂਦੇ ਆ ਵੀ ਬੱਚਾ ਹੈ ਮਹਿਸੂਸ ਕਰਦਾ ਗਾ, ਤੇ ਬੱਚੇ ਨੂੰ ਚੈੱਕ ਕਰ ਲੈਂਦੇ ਨਾਲ ਦੀ ਨਾਲ ਜੀ। ਸੋ ਇਸ ਤਰ੍ਹਾਂ ਜੇ ਸੁਣਦਾ ਨਹੀਂ ਤਾਂ ਬੋਲ ਵੀ ਨਹੀਂ ਸਕਦਾ ਜੀ। ਤੇ ਗੁਰੂ ਜੀ ਕਹਿੰਦੇ ਕਹਾਂ ਬਿਸ਼ਨ ਪਦ ਗਾਵੈ ਗੁੰਗ, ਜਤਨ ਕਰੈ ਤੋ ਭੀ ਸੁਰ ਭੰਗ। ਕਹਿੰਦੇ ਭਾਈ ਵਿਚਾਰਾ ਜਿਹੜਾ ਹੋਈ ਗੂੰਗਾ ਗਿਆ ਤੇ ਉਹ ਕਿਵੇਂ ਕਹਿੰਦੇ ਫਿਰ ਉਹ ਗੁਣ ਉਹ ਕਿਵੇਂ ਕਹਿੰਦੇ ਵੀ ਸੁਰਾਂ ਗਾ ਸਕਦਾ ਗਾ। ਅਸਲ ਵਿੱਚ ਜੀ ਗੱਲ ਇੱਥੇ ਮਨੁੱਖ ਦੇ ਮਨ ਦੀ ਹੋ ਰਹੀ ਹੈ ਪਿਆਰਿਓ। ਜਿਹਦਾ ਮਨ ਗੂੰਗਾ ਹੀ ਹੋ ਗਿਆ, ਉਹ ਕਦੇ ਬਾਣੀ ਪੜ੍ਹੀ ਨਹੀਂ, ਕਦੇ ਬਾਣੀ ਕਦੇ ਸੁਣੀ ਨਹੀਂ ਗੁਰੂ ਦੀ, ਉਹ ਕਿਵੇਂ ਕਹਿੰਦੇ ਪਰਮੇਸ਼ਰ ਦੇ ਗੁਣ ਗਾਵੇ? ਗੂੰਗਾ ਕਹਿੰਦੇ ਉਹ ਤਾਂ ਹੋ ਗਿਆ। ਕਹਾਂ ਹੁਣ ਕਿਵੇਂ ਗਾਵੇ ਕਹਿੰਦੇ ਰੱਬ ਦੇ ਗੁਣ? ਮਨ ਤਾਂ ਗੂੰਗਾ ਹੋਇਆ ਪਿਆ, ਮਨ ਤਾਂ ਬੋਲਾ ਹੋਇਆ ਪਿਆ, ਇਹ ਮਨ ਤਾਂ ਬੋਲਾ ਹੋ ਗਿਆ, ਮਨ ਕਦੇ ਸੁਣੇ ਨਹੀਂ ਗਾ। ਮਾਇਆ ਧਾਰੀ ਅਤ ਅੰਨਾ ਬੋਲਾ, ਐਵੇਂ ਨਹੀਂ ਲਿਖਿਆ ਬਾਣੀ ਵਿੱਚ। ਗੁਰੂ ਜੀ ਕਹਿੰਦੇ ਜਿਹੜਾ ਮਾਇਆ ਧਾਰੀ ਬੰਦਾ ਹੁੰਦਾ ਨਾ, ਅਤ ਅੰਨਾ ਬੋਲਾ ਲਿਖਿਆ ਜੀ। ਅਤ ਦਾ ਅਰਥ ਹੁੰਦਾ ਬਹੁਤ ਜ਼ਿਆਦਾ। ਕਹਿੰਦੇ ਇੰਨਾ ਅੰਨਾ ਬੋਲਾ ਹੋ ਜਾਂਦਾ ਹੈ, ਕਹਿੰਦੇ ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਕਹਿੰਦੇ ਉਹਦੇ ਅੰਦਰ ਆਪਦੇ ਅੰਦਰ ਹੀ ਇੰਨਾ ਰੌਲਾ ਪਈ ਜਾਂਦਾ, ਜੇ ਕਿਤੇ ਗੁਰੂ ਕੋਲੇ ਆ ਵੀ ਜਾਊਗਾ ਨਾ, ਇੱਥੇ ਬੈਠਾ ਹੀ ਕਰ ਜੂਗਾ, ਚੱਲ ਵੀ ਚੱਲ, ਚੱਲ ਕੇ ਕਰ ਉੱਠ ਕੇ। ਜੇ ਕਈ ਵਾਰ ਤਾਂ ਵਿੱਚੋਂ ਹੀ ਭੱਜ ਜਾਂਦਾ ਕਥਾ ਸੁਣਦੇ ਸੁਣਦੇ।
ਕਿਉਂ? ਅੰਦਰ ਕਹਿੰਦੇ ਮਾਇਆ ਧਾਰੀ ਬੰਦੇ ਦੇ ਅੰਦਰ ਇੰਨਾ ਰੌਲਾ ਪਿਆ ਹੁੰਦਾ ਹੈ, ਗੁਰੂ ਦੇ ਸ਼ਬਦ ਨੂੰ ਤਾਂ ਉਹ ਸੁਣ ਕੇ ਰਾਜੀ ਨਹੀਂਗਾ। ਗੁਰੂ ਜੀ ਕਹਿੰਦੇ ਕਿਉਂ? ਬੋਲਾ ਹੋ ਗਿਆ। ਬੋਲਾ ਕੰਨਾਂ ਤੋਂ ਤਾਂ ਸੁਣਦੇ ਨਹੀਂ ਉਹਨੂੰ, ਉਹਦੇ ਆਪ ਦੇ ਅੰਦਰ ਹੀ ਰੌਲਾ ਪਈ ਜਾਂਦਾ ਅੰਦਰ। ਮਨ ਤਾਂ ਕਹਿੰਦੇ ਬੋਲਾ ਹੋਇਆ ਪਿਆ, ਮਨ ਗੂੰਗਾ ਹੋਇਆ ਪਿਆ, ਮਨ ਕਿਵੇਂ ਪਰਮੇਸ਼ਰ ਦੇ ਗੁਣ ਗਾਵੇ? ਰੱਬੀ ਗੁਣ ਤਾਂ ਤਾਂ ਗਾ ਸਕਦਾ ਨਾ ਜੇ ਅੰਦਰ ਪਿਆਰ ਹੋਵੇ, ਅੰਦਰ ਸ਼ਰਧਾ ਹੋਵੇ, ਗੁਰੂ ਦੇ ਪ੍ਰਤੀ ਕੋਈ ਪਿਆਰ ਹੋਵੇ। ਇਹ ਤਾਂ ਫਾਰਮੈਲਿਟੀ ਕਰਨ ਆਉਂਦਾ ਕਈ ਵਾਰ ਚੰਦਰਾ ਮਨ ਵੀ ਚੱਲ ਲੋਕ ਅਰਦਾਸ ਕਰਾਉਂਦੇ, ਆਪਾਂ ਵੀ ਕਰਾਏ ਅੱਗੇ ਅਰਦਾਸ ਯਾਰ। ਕਈਆਂ ਦਾ ਤਾਂ ਹੀ ਹੁੰਦਾ ਜੀ, ਰੀਤੋ ਰੀਤੀ ਮਤਲਬ ਅਰਦਾਸ ਹੁੰਦੀ ਹੈ। ਪਰ ਗੁਰੂ ਜੀ ਨੇ ਇਹ ਸਹੀ ਲਿਖੀ ਹੈ ਬਿਲਕੁਲ ਜਮਾਂ ਜੀ ਗੱਲ। ਕਹਿੰਦੇ ਜਿਹੜਾ ਮਾਇਆ ਧਾਰੀ ਬੰਦਾ ਹੁੰਦਾ ਨਾ, ਇਕੱਲਾ ਕਦੇ ਐ ਨਾ ਸਮਝ ਲਓ ਇਹ ਮਾਇਆ ਵਾਲੀ ਜਿਹਦੇ ਕੋਲੇ ਬਾਹਲੀ ਮਾਇਆ ਪਿਆਰਿਓ, ਇਹ ਗੱਲ ਨਾ ਸਮਝ ਲਓ ਕਦੇ ਬਾਹਲੀ ਮਾਇਆ ਵਾਲਾ ਬੰਦਾ ਅੰਨਾ ਬੋਲਾ ਹੋ ਜਾਂਦਾ। ਨਹੀਂ ਨਹੀਂ, ਮਾਇਆ ਧਾਰੀ ਜਿਹਦੀ ਸੁਰਤ ਉੱਤੇ ਮਾਇਆ ਵਿਆਪੀ ਹੋਈ ਹੈ, ਸੁਰਤ ਉੱਤੇ, ਉਹ ਕੋਈ ਵੀ ਹੋ ਸਕਦਾ ਪਿਆਰਿਓ, ਕੋਈ ਵੀ ਹੋ ਸਕਦਾ, ਉਹ ਦਿਹਾੜੀਦਾਰ ਵੀ ਹੋ ਸਕਦਾ ਹੈ, ਕੋਈ ਵੱਡਾ ਜ਼ਮੀਨ ਜਾਇਦਾਦ ਅਹੁਦੇ ਵਾਲਾ ਵੀ ਹੋ ਸਕਦਾ ਉਹ। ਇਹ ਨਹੀਂ ਗੱਲ ਵੀ ਜਿਹਦੇ ਕੋਲੇ ਹੁਣ ਜ਼ਿਆਦਾ ਜ਼ਮੀਨ, ਆਪਣੀ ਨਿਗਾਹ ਉੱਧਰ ਚਲੀ ਜਾਂਦੇ ਨੇ ਕਈ ਵਾਰੀ ਵੀ ਉਹਦੇ ਕੋਲੇ ਜ਼ਿਆਦਾ ਜ਼ਮੀਨ ਜਾਇਦਾਦ ਆ ਉਹ ਅੰਨਾ ਬੋਲਾ। ਨਹੀਂ ਨਹੀਂ ਨਹੀਂ, ਮਾਇਆ ਧਾਰੀ ਜਿਹਦੇ ਸੁਰਤ ਉੱਤੇ ਮਾਇਆ ਵਿਆਪੀ ਹੋਈ ਹੈ। ਮਾਇਆ ਬਹੁਤ ਰੰਗੀ ਹੈ ਜੀ। ਕਿਸੇ ਦੀ ਧੀਆਂ ਪੁੱਤਰਾਂ 'ਚ ਸੁਰਤ ਤੁਰੀ ਫਿਰਦੀ ਰਹਿੰਦੀ ਹੈ, ਕਿਸੇ ਦੇ ਅਹੁਦੇ 'ਚ ਆਪਦੇ ਹੰਕਾਰ ਤੁਰਿਆ ਫਿਰਦਾ ਰਹਿੰਦਾ, ਫੂੰ ਫਾਂ। ਗੁਰਦੁਆਰੇ ਵੀ ਐਂ 10 ਰੁਪਈਏ ਨਾ, ਇਹ ਕਈ ਵਾਰੀ ਤੁਸੀਂ ਵੇਖੋ ਇਸ ਤਰ੍ਹਾਂ 10 ਰੁਪਈਏ ਐਂ ਅੱਧੇ ਤਾਂ ਉਹਦੇ ਟੰਗੇ ਹੁੰਦੇ ਆ ਹੱਥ ਦੇ ਵਿੱਚ, ਐਂ ਹੱਥ ਬੰਨੇ ਹੁੰਦੇ ਆ ਵਧੀਆ ਊਂ ਤਾਂ, ਅੱਧੇ 10 ਰੁਪਈਏ ਬਾਹਰਲੇ ਪਾਸੇ ਹੁੰਦੇ ਆ, ਅੱਧੇ ਅੰਦਰ ਹੁੰਦੇ ਆ। ਐਂ ਲੋਕਾਂ ਨੂੰ ਹੱਥ ਬੰਨ੍ਹਦਾ ਆਉਂਦਾ ਆਪਦੇ, ਵਾਹ ਵੀ ਵਾਹ, ਤਾਂ ਬੜਾ ਭਗਤੀ ਵਾਲਾ ਬੰਦਾ ਹੋਊਗਾ ਆਪਦੇ ਨੂੰ ਲੱਗਦਾ। ਪਰ ਅੰਦਰ ਤਾਂ ਇਹੀ ਹੁੰਦਾ ਹੈ। ਮਗਰੋਂ ਜੋ ਕਈ ਵਾਰੀ ਮੱਥਾ ਟੇਕਣ ਆਉਂਦੇ ਨੇ, ਜਦੋਂ ਭਰਿਆ ਹੋਵੇ ਨਾ ਦੀਵਾਨ ਹਾਲ ਭਰਿਆ ਹੋਵੇ ਮੰਨ ਲਓ ਸੰਗਤ ਦਾ, ਉਹ ਗੁਰੂ ਦੀ ਗੱਲ ਨਹੀਂ ਸੁਣਨ ਆਉਂਦੇ, ਉਹ ਗੁਰੂ ਦੇ ਦਰਸ਼ਨ ਕਰਨ ਨਹੀਂ ਆਉਂਦੇ, ਉਹ ਲੋਕਾਂ ਨੂੰ ਦਰਸ਼ਨ ਦੇਣ ਆਉਂਦੇ ਆ ਪਿਆਰਿਓ। ਚੇਤੇ ਰੱਖਿਓ ਜੀ ਗੱਲ, ਉਹ ਦਰਸ਼ਨ ਦੇਣ ਆਉਂਦੇ ਆ ਲੋਕਾਂ ਨੂੰ ਵੀ ਲੋਕ ਕਹਿਣ ਹਾਂ ਫਲਾਨਾ ਲੀਡਰ ਆਇਆ ਜੀ ਹੁਣ। ਆ 10 ਰੁਪਏ ਹੱਥਾਂ 'ਚ ਵਸਾਏ ਹੁੰਦੇ ਆ, ਲੋਕਾਂ ਨੂੰ ਖਵਾਉਂਦਾ ਐ ਮੈਂ ਮੱਥਾ ਟੇਕ ਰਿਹਾ ਭਾਈ। ਇਹ ਕਰਾਉਣਾ ਗੁਰੂ ਜੀ ਕਹਿੰਦੇ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ ਸੀਸ ਨਵਾਇਆ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਹੇ। ਮੈਂ ਤੇਰੇ ਕੀ ਕਰਾਉਣੇ ਆ 10 ਰੁਪਈਏ ਜੇ ਗੁਰੂ ਦੇ ਤੂੰ ਬਚਨ ਸੁਣਦਾ ਹੀ ਨਹੀਂ ਕਹਿੰਦੇ। ਅਪਰਾਧੀ ਵੀ ਕਹਿੰਦੇ ਜਦੋਂ ਸ਼ਿਕਾਰ ਕਰਦਾ ਨਾ, ਗੁਰੂ ਜੀ ਕਹਿੰਦੇ ਦੂਣਾ ਨਿਵ ਜਾਂਦਾ, ਮੱਥਾ ਟੇਕਦਾ ਉਹ ਵੀ ਆਪਦੇ। ਉਹ ਮਿਰਗ ਨੂੰ ਗੁਰੂ ਜੀ ਕਹਿੰਦੇ ਉਹ ਡੰਡੌਤ ਬੰਦਨਾ ਥੋੜੇ ਕਰਦਾ, ਉਹ ਤਾਂ ਸ਼ਿਕਾਰ ਵੇਂਹਦਾ ਵੀ ਕਿਹੜੇ ਵੇਲੇ ਤੀਰ ਦੇ ਮੇਰੇ ਸਾਹਮਣੇ ਆਵੇ ਤੇ ਮੈਂ ਤੀਰ ਚਲਾਵਾਂ ਤੇ ਸ਼ਿਕਾਰ ਕਰਾਂ। ਬਸ ਇਹ ਲੋਕ ਵੀ ਸ਼ਿਕਾਰ ਹੀ ਕਰਦੇ ਆ ਜੀ, ਬਸ ਵੋਟਾਂ ਦਾ ਸ਼ਿਕਾਰ ਹੀ ਕਰਦੇ ਆ, ਬਸ ਹੋਰ ਕੀ ਕਰਦੇ ਆ ਲੋਕਾਂ ਦਾ ਸ਼ਿਕਾਰ ਹੈਗਾ ਇਹ। ਗੁਰੂ ਜੀ ਕਹਿੰਦੇ ਕਹਾਂ ਬਿਸ਼ਨ ਪਦ ਗਾਵੈ ਗੁੰਗ ਜਤਨ ਕਰੈ ਤਉ ਭੀ ਸੁਰ ਭੰਗ। ਕਹੈ ਪਿੰਗਲ ਪਰਬਤ ਪਰ ਭਵਨ, ਕਹਿੰਦੇ ਵੀ ਪਿੰਗਲਾ ਪਹਾੜ ਉੱਤੇ ਕਿਵੇਂ ਵਿਚਾਰਾ ਜਾ ਸਕਦਾਗਾ, ਉਹ ਚੜ੍ਹ ਨਹੀਂ ਨਾ ਸਕਦਾ, ਜਿਹੜਾ ਹੈ ਹੀ ਪਿੰਗਲਾ, ਸਰੀਰ ਕਰਕੇ ਪਿੰਗਲਾ ਗਾ ਜਿਹੜਾ ਜੀ, ਹੱਥ ਨਹੀਂ ਕੰਮ ਕਰਦੇ, ਪੈਰ ਨਹੀਂ ਕੰਮ ਕਰਦੇ, ਮੁੜਿਆ ਹੋਇਆ ਸਰੀਰ, ਹੱਥ ਇਸ ਤਰ੍ਹਾਂ ਮੁੜ ਜਾਂਦੇ ਕਈ ਵਾਰ, ਪੈਰ ਮੁੜ ਜਾਂਦੇ ਆ।
ਕਹਿੰਦੇ ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਉਹ ਤੂੰ ਹਸ ਗਵਨ। ਕਹਿੰਦੇ ਵੀ ਉੱਥੇ ਉਹ ਜਾ ਹੀ ਨਹੀਂ ਸਕਦਾ ਗੁਰੂ ਜੀ ਕਹਿੰਦੇ। ਤੇ ਜਿਹਦਾ ਮਨ ਪਿੰਗਲਾ ਹੋ ਜੇ ਪਿਆਰਿਓ, ਉਹ ਗੁਰੂ ਦੇ ਗਿਆਨ ਨੂੰ ਕਮਾ ਨਹੀਂ ਸਕਦਾ। ਇਹ ਬਹੁਤ ਉੱਚੀ ਅਵਸਥਾ ਦੀ ਗੱਲ ਹੈ ਗੁਰੂ ਜੀ ਕਹਿੰਦੇ ਭਾਈ, ਇਹ ਤਾਂ ਬੜੀਆਂ ਉੱਚੀਆਂ ਅਵਸਥਾਵਾਂ ਇਹ। ਤੇ ਜਿਹਦਾ ਮਨ ਪਿੰਗਲਾ ਹੋਇਆ ਪਿਆ, ਗੁਰੂ ਜੀ ਕਹਿੰਦੇ ਹੱਥ ਪੈਰ ਉਹਦੇ ਅੰਦਰਲੇ ਮੁੜੇ ਪਏ ਐ, ਕੰਮ ਹੀ ਨਹੀਂ ਕਰਦਾ ਕੋਈ ਸਰੀਰ ਦਾ ਅੰਗ ਮਨ ਦਾ। ਗੁਰੂ ਜੀ ਕਹਿੰਦੇ ਫਿਰ ਇਹ ਕਿਵੇਂ ਗਾਵੇ ਭਾਈ ਪਰਮੇਸ਼ਰ ਦੇ ਗੁਣ? ਪਿੰਗਲਾ ਹੋ ਗਿਆ ਨਾ ਮਨ। ਨਹੀਂ ਉਹ ਤੂੰ ਉਸ ਗਵਨ ਕਰਤਾਰ ਕਰਨਾ ਮੈਂ ਦੀਨ ਬੇਨਤੀ ਕਰੈ। ਅਖੀਰ ਵਿੱਚ ਗੁਰੂ ਜੀ ਕਹਿੰਦੇ ਹੇ ਪ੍ਰਮਾਤਮਾ, ਕਿਰਪਾ ਸਰੂਪ ਕਰਤਾਰ ਅਕਾਲ ਪੁਰਖ ਵਾਹਿਗੁਰੂ, ਤੇਰੇ ਅੱਗੇ ਬੇਨਤੀ ਕਰਦੇ ਆਂ। ਕੀ ਬੇਨਤੀ ਕੀਤੀ ਹੈ ਜੀ? ਨਾਨਕ ਤੁਮਰੀ ਕਿਰਪਾ ਤਰੈ। ਇਹ ਨਾਨਕ ਤੇਰੀ ਕਿਰਪਾ ਦੇ ਨਾਲ ਹੀ ਅਕਾਲ ਪੁਰਖ ਵਾਹਿਗੁਰੂ ਤਰ ਸਕਦਾ ਗਾ। ਸੋ ਇਹ ਅਕਾਲ ਪੁਰਖ ਪ੍ਰਮਾਤਮਾ ਅੱਗੇ ਆਪਾਂ ਵੀ ਬੇਨਤੀ ਕਰਨੀ ਹੈ। ਨਹੀਂ ਪਿਆਰਿਓ, ਦੁਨੀਆ ਵਿੱਚ ਵੱਡੇ ਵੱਡੇ ਜਪੀ ਆਏ ਆ, ਤਪੀ ਆਏ ਆ, ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਇੱਥੇ ਦੁਨੀਆ ਵਿੱਚੋਂ ਤੁਰ ਗਏ ਖਾਲੀ ਹੱਥ, ਕਿਸੇ ਨੂੰ ਕੁਛ ਨਹੀਂ ਪ੍ਰਾਪਤ ਹੋਇਆ। ਸੋ ਕਹਿਣ ਦਾ ਅਰਥ ਜੀ ਮੇਨ ਇਹੀ ਗੱਲ ਹੈ ਵੀ ਗੁਰੂ ਦੇ ਗਿਆਨ ਨੂੰ ਕਮਾਉਣਾ। ਤੇ ਨਹੀਂ ਜੇ ਸ਼ਰਧਾ ਭਾਵਨਾ ਹੈਗੀ ਤਾਂ ਪਿਆਰਿਓ ਅੰਦਰ ਗੁਰੂ ਦੇ ਪ੍ਰਤੀ ਭਾਵਨਾ ਹੈਗੀ ਹੈ, ਫਿਰ ਤਾਂ ਭਾਈ ਜੋ ਸ਼ਰਧਾ ਦੀਆਂ ਅੱਖਾਂ, ਸ਼ਰਧਾ ਰੂਪੀ ਪੈਰ ਹੁੰਦੇ ਆ ਤੇ ਗਿਆਨ ਦੀਆਂ, ਗੁਰੂ ਦਾ ਜਿਹੜਾ ਗਿਆਨ ਹੈ ਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਇਹ ਅੱਖਾਂ ਹੈ ਸਾਡੀਆਂ, ਅੱਖਾਂ ਬਣ ਜੂਗਾ। ਜਦੋਂ ਅੱਖਾਂ ਕੋਲੇ ਮਿਲ ਗਈਆਂ, ਰਸਤਾ ਦਿਸਣ ਲੱਗ ਗਿਆ ਤੇ ਰਸਤੇ ਉੱਤੇ ਤੁਰਨਾ ਪੈਰਾਂ ਨੇ। ਫਿਰ ਸ਼ਰਧਾ ਨਾਲ ਗੁਰੂ ਦੇ ਬਚਨ ਨੂੰ ਮੰਨਣਾ ਜੀ। ਸਤਿਗੁਰ ਕੀ ਬਾਣੀ ਸੱਤ ਸੱਤ ਕਰ ਮਾਨੋ ਗੁਰ ਸਿੱਖੋ। ਇਹ ਭਾਈ ਬਾਣੀ ਨੂੰ ਨਾ ਸੱਤ ਸੱਤ ਕਰਕੇ ਗੁਰੂ ਦੇ ਬਚਨ ਨੂੰ ਮੰਨਣਾਗਾ। ਤੇ ਜਿਹੜੇ ਗੁਰੂ ਦੇ ਬਚਨਾਂ ਨੂੰ ਮੰਨਦੇ ਆ, ਉਹ ਫਿਰ ਇਸ ਸੰਸਾਰ ਭਵਜਲ ਦੇ ਉੱਤੋਂ ਬੜੀ ਸੁਰਤ ਦੀ ਅਵਸਥਾ ਉੱਚੀ ਹੋ ਜਾਂਦੀ ਹੈ ਪਿਆਰਿਓ। ਤੇ ਨਹੀਂ ਗੁਰੂ ਸਾਹਿਬ ਜੀ ਦੇ ਬਚਨਾਂ ਦੀ ਆਪਾਂ ਵਿਚਾਰ ਕਰ ਲਈ ਹੈ, ਇੱਥੇ ਹੀ ਰਹਿ ਜਾਂਦਾ ਸਾਰਾ ਕੁਝ ਪਿਆ ਪਿਆਰਿਓ। ਭੇਖ ਦਿਖਾਈ ਜਗਤ ਕਉ ਲੋਗਣ ਕੋ ਬਸ ਕੀਨ, ਅੰਤ ਕਾਲ ਜਮ ਕਾਤੀ ਕਟਿਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਅੰਤ ਵੇਲੇ ਫਿਰ ਜਮਾਂ ਦੀ ਕਾਤੀ ਕੱਟੀ ਜਾਂਦੀ ਹੈ। ਭੇਖ ਦਿਖਾਉਂਦਾ ਫਿਰਦਾ ਲੋਕਾਂ ਨੂੰ ਵੀ ਕਿਰਪਾਨ ਪਾ ਲਈ, ਕੜਾ ਪਾ ਲਿਆ, ਕਛਹਿਰਾ ਪਾ ਲਿਆ, ਪਰ ਅੰਦਰ ਸਹੀ ਕਰਤੂਤਾਂ ਹੈ ਨਹੀਂ ਗਾ। ਫੇਰ ਨਹੀਂ ਗੁਰੂ ਜੀ ਕਹਿੰਦੇ ਗੱਲ ਬਣਨੀ ਭਾਈ। ਕੱਲਾ ਭੇਖ ਦਿਖਾ ਕੇ ਲੋਕਾਂ ਨੂੰ ਤਾਂ ਤੂੰ ਆਪਦੇ ਜਗਤ ਨੂੰ ਤਾਂ ਆਪਦੇ ਵੱਸ ਕਰ ਸਕਦਾ ਹੈ, ਲੋਕਾਂ ਨੂੰ ਤਾਂ ਭਰਮਾ ਸਕਦਾ, ਪਰ ਪਰਮਾਤਮਾ ਨੂੰ ਨਹੀਂ ਭਰਮਾ ਸਕਦਾ ਮਨਾ ਮੇਰਿਆ। ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ ਗਾ। ਸੋ ਗੁਰੂ ਦੇ ਬਚਨਾਂ ਨੂੰ ਕਮਾਉਂਦੇ ਹੋਏ ਆਪਦੇ ਜੀਵਨ ਵਿੱਚ ਗੁਰੂ ਦੇ ਗਿਆਨ ਨੂੰ ਲਾਗੂ ਕਰਕੇ ਭਾਈ ਜਿੰਨਾ ਹੋ ਸਕਦਾ ਨਾ ਗੁਰਸਿੱਖੋ। ਕਈ ਕਹਿੰਦੇ ਜੀ ਮਨ ਬੜਾ ਚੰਦਰਾ ਗਾ, ਆਖੇ ਨਹੀਂ ਲੱਗਦਾ। ਨਹੀਂ ਭਾਈ, ਆਖੇ ਤਾਂ ਇਹਨੂੰ ਨਾ ਕਈ ਵਾਰੀ ਜਦੋਂ ਕੋਈ ਕੰਮ ਹੁੰਦਾ ਨਾ ਆਪਣਾ ਵਿਗੜੀ ਜਾਂਦਾ, ਆਪਾਂ ਵਾਰ-ਵਾਰ ਕਰੀ ਜਾਂਦੇ ਆਂ, ਵਾਰ-ਵਾਰ ਆਪਾਂ ਕੋਸ਼ਿਸ਼ ਕਰੀ ਜਾਂਦੇ ਆਂ, ਫਿਰ ਉਹ ਉਸ ਕੰਮ ਦੇ ਵਿੱਚ ਸਫਲਤਾ ਜਿਵੇਂ ਮਿਲ ਜਾਂਦੀ ਨਾ ਸਾਨੂੰ ਵਾਰ-ਵਾਰ ਕਰਨ ਦੇ ਨਾਲ, ਇਹ ਢੀਠ ਮਨ ਜਿੰਨਾ ਮਰਜ਼ੀ ਵੀਹਰੀ ਜਾਵੇ, 5 ਮਿੰਟ ਉੱਠ ਕੇ ਜ਼ਰੂਰ ਪ੍ਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰੀਏ ਭਾਈ। ਤੜਕੇ ਉੱਠ ਕੇ ਨਾ ਪਹਿਲਾਂ 5 ਮਿੰਟ ਤੋਂ ਸ਼ੁਰੂ ਕਰ ਲਓ, ਜ਼ਿਆਦਾ ਲੰਮਾ ਸਮਾਂ ਨਹੀਂ, ਕਿਉਂਕਿ ਮਨ ਇਹ ਹੱਠ ਕਰਨ ਲੱਗ ਜਾਂਦਾ, ਭੱਜਣ ਲੱਗ ਜਾਂਦਾ ਨਾਲ ਦੇ ਨਾਲ। 5 ਕੁ ਮਿੰਟ ਤੋਂ ਸ਼ੁਰੂ ਕਰ ਲਓ, 5 ਮਿੰਟ ਪ੍ਰਮਾਤਮਾ ਦਾ ਨਾਮ ਜ਼ਰੂਰ ਜਪੋ। ਸੁਬਾਹ ਉੱਠ ਕੇ ਅਕਾਲ ਪੁਰਖ ਵਾਹਿਗੁਰੂ ਦਾ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਨਾ ਜੀ। ਹੇ ਅਕਾਲ ਪੁਰਖ ਵਾਹਿਗੁਰੂ, ਤੇਰੀ ਕਿਰਪਾ ਦੇ ਨਾਲ ਆਰਾਮ ਦੀ ਨੀਂਦ ਸੁੱਤੇ ਆ ਮਹਾਰਾਜ। ਕਿਉਂਕਿ ਆਰਾਮ ਦੀ ਨੀਂਦ ਆ ਨਾ ਜਿਹੜੀ, ਇਹ ਵੀ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਹੈ ਪਿਆਰਿਓ, ਜਿਹੜੀ ਨੀਂਦ ਆਉਣੀ ਹੈ। ਤੇ ਲੋਕਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਗੀ, ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ, ਡਾਕਟਰਾਂ ਕੋਲੇ ਥੱਬੇ ਦੇ ਥੱਬੇ ਰੁਪਈਏ ਚੱਕੀ ਫਿਰਦੇ, ਕਹਿੰਦੇ ਨੀਂਦ ਹੀ ਨਹੀਂ ਆਉਂਦੀ ਜੀ। ਜਿੰਨਾ ਮਨੁੱਖ ਪਾਪੀ ਹੁੰਦਾ ਜਾਊਗਾ, ਨੀਂਦਾਂ ਉੱਡਦੀਆਂ ਜਾਂਦੀਆਂ ਬੰਦੇ ਦੀਆਂ ਜੀ। ਕਿਉਂ? ਬਾਣੀ ਕਹਿੰਦੀ ਪਾਪ ਕਮਾਵਦਿਆਂ ਤੇਰਾ ਕੋਇ ਨਾ ਬੇਲੀ ਰਾਮ, ਕੋਈ ਨਹੀਂ ਬੇਲੀ ਹੋਣਾ ਤੇਰਾ ਮਨਾ। ਪਾਪ ਕਮਾਈ ਚੱਲ, ਤੇਰੇ ਕੀਤੇ ਹੋਏ ਪਾਪ ਹੀ ਤੈਨੂੰ ਡਰਾਉਣ ਲੱਗ ਜਾਣਗੇ ਜੀ। ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਤਾ ਸੀ ਨਾ ਸੂਬਾ ਸਰਹੰਦ ਨੇ, ਇਹਦੀਆਂ ਨੀਂਦਾਂ ਉੱਡ ਗਈਆਂ ਸੀ ਪਿਆਰਿਓ ਰਾਤ ਦੀਆਂ। ਗੰਗੂ ਪਾਪੀ ਰਾਤ ਨੂੰ ਤੜਫ ਤੜਫ ਕੇ ਉੱਠਦਾ ਹੁੰਦਾ ਸੀਗਾ ਰਾਤ ਨੂੰ, ਕਹਿੰਦਾ ਆਹ ਸਾਹਿਬਜ਼ਾਦੇ ਮੇਰੇ ਛਾਤੀ ਤੇ ਚੜ੍ਹ ਗਏ ਆ ਕੇ ਸਾਹਿਬਜ਼ਾਦੇ, ਇਸ ਤਰ੍ਹਾਂ ਕੁਰਲਾਉਂਦਾ ਸੀ ਮੁੜ ਕੇ। ਕਿਉਂ? ਪਾਪ ਆ ਜਿਹੜਾ ਐਸਾ ਹੋ ਗਿਆ, ਗੁਨਾਹ ਹੀ ਐਸਾ ਹੋ ਗਿਆ ਵੀ ਹੁਣ ਆਪਦਾ ਮਨ ਹੀ ਉਹਨੂੰ ਮਾਫ ਨਹੀਂ ਕਰਦਾ ਜੀ। ਲੋਕਾਂ ਨੇ ਤਾਂ ਮਾਫ ਕਰਨਾ ਹੀ ਕੀ ਹੈ, ਜਾਂ ਕਾਨੂੰਨ ਨੇ ਤਾਂ ਕੀ ਮਾਫ ਕਰਨਾ ਹੈ, ਪਰ ਕਹਿੰਦੇ ਆਪਦਾ ਮਨ ਹੀ ਕਹਿੰਦੇ ਅੰਦਰੋਂ ਲਾਹਨਤਾਂ ਬੰਦੇ ਨੂੰ ਪਾਉਣ ਲੱਗ ਜਾਂਦਾ, ਆਪਦਾ ਮਨ ਹੀ ਅੰਦਰੋਂ। ਤੇ ਕਈ ਵਾਰੀ ਤਾਂ ਕਹਿੰਦੇ ਇੰਨਾ ਲਾਹਨਤਾਂ ਪਾਉਂਦਾ ਮਨ, ਮਨੁੱਖ ਕਹਿੰਦੇ ਖੁਦਕੁਸ਼ੀ ਕਰ ਜਾਂਦਾ ਜੀ। ਵੇਖਦੇ ਆ ਨਾ ਜਿਹੜੇ ਲੋਕਾਂ ਨੇ ਨਜਾਇਜ਼ ਪੁੱਤ ਚੱਕ ਚੱਕ ਕੇ ਮਾਰੇ ਸੀ ਪੁਲਿਸ ਅਫਸਰਾਂ ਨੇ, ਜਾਂ ਅਹੁਦੇ ਲੈਣ ਦੇ ਮਾਰਿਆਂ ਨੇ, ਫੀਤੀਆਂ ਲਾਉਣ ਦੇ ਮਾਰਿਆਂ ਨੇ, ਫੀਤੀਆਂ ਤਾਂ ਉਹਨਾਂ ਦੇ ਲੱਗ ਗਈਆਂ, ਪਰ ਆਪ ਗੋਲੀ ਮਾਰ ਕੇ ਮਰੇ, ਉਹਨਾਂ ਦੇ ਬੱਚੇ ਗੋਲੀਆਂ ਮਾਰ ਕੇ ਮਰੇ ਜੀ, ਅੱਜ ਵੀ ਮਰ ਰਹੇ ਹੈ। ਜਿਹੜਾ ਵੀ ਮਨੁੱਖ ਭਲਾਂ ਦੀ ਕੋਈ ਆ ਉੱਥੇ ਜੀ ਗਲਤ ਕੰਮ ਕਰੂਗਾ, ਮਨ ਅੰਦਰੋਂ ਕਹਿੰਦੇ ਲਾਹਨਤਾਂ ਪਾਉਣ ਲੱਗ ਜਾਂਦਾ ਬੰਦੇ ਦਾ ਮਨ ਨਾਲ ਦੀ ਨਾਲ ਹੀ। ਤੇ ਜਦੋਂ ਆਪਾਂ ਮਨ ਚੰਗਾ ਕਰੂ ਕੰਮ, ਫਿਰ ਇਹ ਹੱਲਾਸ਼ੇਰੀ ਵੀ ਦਿੰਦਾ, ਵਾਹ ਵੀ ਵਾਹ, ਅੰਦਰ ਵਾਈਬ੍ਰੇਸ਼ਨ ਮਿਲਦੀ ਹੈ। ਕਿਸੇ ਗਰੀਬ ਨੂੰ ਨਾ ਮੰਨ ਲਓ ਕੋਈ ਕੱਪੜੇ ਹੈ ਨਹੀਂ ਗਰੀਬ ਕੋਲੇ, ਮੈਲੇ ਕੁਚੈਲੇ ਕੱਪੜੇ, ਕੱਪੜੇ ਸੂਟ ਬਣਾ ਕੇ ਦੇ ਦਿਓ, ਵਾਹ ਵੀ ਵਾਹ, ਅੰਦਰ ਵਾਈਬ੍ਰੇਸ਼ਨ ਹੀ ਮਿਲੂਗੀ ਨਾਲ ਦੀ ਨਾਲ ਵੀ, ਹਾਂ ਚੰਗਾ ਕੰਮ ਕੀਤਾ ਮਨਾ, ਵਾਈਬ੍ਰੇਸ਼ਨ ਮਿਲਦੀ ਹੈ। ਕੋਈ ਗਰੀਬ ਚੱਪਲਾਂ ਟੁੱਟੀਆਂ ਹੋਈਆਂ, ਚੱਪਲਾਂ ਲੈ ਕੇ ਦੇ, ਲੈ ਚੱਪਲਾਂ ਲੈ ਕੇ ਦੇਣਾ ਤੈਨੂੰ ਮੈਂ। ਕਿਸੇ ਗਰੀਬ ਬੱਚਾ ਕੋਈ ਫੀਸ ਨਹੀਂ ਭਰ ਸਕਦਾ ਸਕੂਲ ਦੇ ਵਿੱਚ, ਫੀਸ ਭਰ ਦਿਓ।
ਵੇਖੋ ਤੁਹਾਨੂੰ ਖੁਸ਼ੀ ਮਿਲਦੀ ਹੈ, ਸੱਚੀ ਖੁਸ਼ੀ ਮਿਲਣੀ ਹੈ ਪਿਆਰਿਓ, ਸੱਚੀ, ਜਿਹੜੀ ਖੁਸ਼ੀ ਨੂੰ ਕਿਹਾ ਨਹੀਂ ਜਾ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਐਸੀਆਂ ਖੁਸ਼ੀਆਂ ਤਾਂ ਮਿਲਣਗੀਆਂ, ਗੁਰੂ ਦੇ ਗਿਆਨ ਨਾਲ ਜੁੜਾਂਗੇ ਪਿਆਰਿਓ। ਜਦੋਂ ਮਨ ਨੂੰ ਗਿਆਨ ਹੋ ਗਿਆ ਨਾ, ਫਿਰ ਸੱਚੀ ਖੁਸ਼ੀ ਲਊਗਾ, ਫੋਕੀ ਖੁਸ਼ੀ ਨਹੀਂ ਲੈਂਦਾ ਲੋਕਾਂ ਦੀ। ਫਿਰ ਇਹ ਨਹੀਂਗਾ ਫਾਰਮੈਲਿਟੀ ਨਹੀਂ ਕਰਦਾ। ਫਿਰ ਗੁਰੂ ਦਾ ਜੇ ਪਾਠ ਕਰਾਇਆ ਨਾ, ਫਿਰ ਉਹ ਬਾਣੀ ਜਿੰਨਾ ਕੁ ਗ੍ਰੰਥੀ ਸਿੰਘ ਕੋਲੇ ਸੁਣੂਗਾ ਬੈਠ ਕੇ ਵੀ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੁਸੀਂ ਮੇਰੇ ਘਰੇ ਆਏ ਹੋ ਤੇ ਮੈਂ ਤੁਹਾਡੇ ਬਚਨ ਸੁਣਾ ਮੈਂ। ਤੇ ਜੇ ਬਚਨ ਸੁਣੇ ਨਹੀਂ ਪਿਆਰਿਓ, ਪਾਠ ਕਰਾਏ ਦਾ ਕਿਤੇ ਕੋਈ ਪੁੰਨ ਨਹੀਂ ਲਿਖਿਆ, ਕਿਤੇ ਕੋਈ ਫਲ ਨਹੀਂ ਲਿਖਿਆ ਜੀ। ਕੋਰਾ ਪਾਠ ਕਰਾਏ ਦਾ ਕਿਤੇ ਕੋਈ ਪੁੰਨ ਫਲ ਕਿਤੇ ਵੀ ਲਿਖਿਆ ਹੋਵੇ, ਇਹ ਜ਼ਰੂਰ ਲਿਖਿਆ ਹੈ, ਕੋਟ ਪੁੰਨ ਸੁਣ ਹਰ ਕੀ ਬਾਣੀ। ਸੁਣ ਲਿਖਿਆ ਗਾ, ਇਹ ਨਹੀਂ ਲਿਖਿਆ ਪਾਠ ਕਰਾਇਆ ਨਾ, ਸੁਣ ਲਿਖਿਆ ਵੀ ਜੇ ਗੁਰੂ ਦਾ ਬਚਨ ਸੁਣ ਲਿਆ ਨਾ, ਕਰੋੜਾਂ ਪੁੰਨਾਂ ਦੀ ਪ੍ਰਾਪਤੀ ਹੋ ਜੂਗੀ। ਸੋ ਗੁਰੂ ਦੇ ਬਚਨਾਂ ਨੂੰ ਕਮਾਉਣਾ ਸ਼ੁਰੂ ਕਰੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਤੁਮ ਕੋ ਦੁਖ ਨਹੀਂ ਪਾਏ ਮੀਤ, ਤੁਮ ਕੋ ਦੁਖ ਨਹੀਂ ਪਾਏ ਮੀਤ।